ਜੀ, ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸੋ ਵੀਕਐਂਡ ਤੋਂ ਬਾਅਦ ਬਹੁਤ ਸਾਰੀਆਂ ਖਬਰਾਂ ਦੇਸ਼ ਦੁਨੀਆ ਦੀਆਂ ਕੈਨੇਡਾ ਨਾਲ ਰਿਲੇਟਡ ਨੇ ਜਿਹੜੀਆਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਸੋ ਚੱਲਦੇ ਹਾਂ ਜੀ, ਆਪਾਂ ਪਹਿਲੀ ਖਬਰ ਵੱਲ ਵਧਦੇ ਹਾਂ। ਸੋ ਪਾਰਲੀਮੈਂਟ ਦਾ ਸੈਸ਼ਨ ਹੈ ਜਿਹੜਾ ਜੀ ਉਹ ਸ਼ੁਰੂ ਹੋਣਾ ਹੈ ਤੇ ਦੇਖਦੇ ਹਾਂ ਕੀ ਕੁਝ ਹੁੰਦਾ ਤੇ ਕੀ ਖਬਰ ਹੈ ਜੀ।
ਬਿਲਕੁਲ ਪਿੰਦਰ ਜੀ, ਸੋ ਜੂਨ ਤੋਂ ਬਾਅਦ ਕਾਫੀ ਸਮਾਂ ਵਿੱਚ ਗੈਪ ਰਿਹਾ, ਸੋ ਹੁਣ ਦੁਬਾਰਾ ਜਿਹੜਾ ਇਹ ਪਾਰਲੀਮੈਂਟ ਦਾ ਜਿਹੜਾ ਹਾਊਸ ਆਫ ਕਾਮਨ the ਸੈਸ਼ਨ ਦੀ ਸ਼ੁਰੂਆਤ ਹੋਵੇਗੀ। ਤੇ ਉਸ ਤੋਂ ਪਹਿਲਾਂ ਗੱਲ ਕਰੀਏ ਜਿਹੜੇ ਗਵਰਨਮੈਂਟ ਹਾਊਸ ਲੀਡਰ ਨੇ ਕਰੀਨਾ ਗੌਰ, ਸੋ ਉਹ ਵੀ ਨਿਊਜ਼ ਕਾਨਫਰੰਸ ਸਾਢੇ ਕੁ ਨੌ ਵਜੇ ਕਰਨਗੇ ਤੇ ਉਸ ਇਸ ਨਿਊਜ਼ ਕਾਨਫਰੰਸ ਵਿੱਚ ਦੱਸਣਗੇ ਕਿ ਇਸ ਸੈਸ਼ਨ ਦੇ ਵਿੱਚ ਲਿਬਰਲ ਪਾਰਟੀ ਦੀਆਂ ਇਹ ਪ੍ਰਾਇਓਰਟੀਜ਼ ਕੀ ਹੋਣਗੀਆਂ ਜੋ ਇਹ ਫਾਲ ਸੈਸ਼ਨ ਸ਼ੁਰੂ ਹੋਣਾ, ਤੋਂ ਲਿਬਰਲ ਪਾਰਟੀ ਦਾ ਕਿਹੜੇ ਕਿਹੜੇ ਕੰਮਾਂ ਦੇ ਉੱਪਰ ਜਾਂ ਕਿਹੜੀ ਕਿਹੜੀਆਂ ਗੱਲਾਂ ਦੇ ਉੱਪਰ ਜ਼ੋਰ ਰਹੇਗਾ, ਸੋ ਉਸ ਬਾਬਤ ਜਿਹੜਾ ਆ ਉਹ ਗੱਲਬਾਤ ਕਰਕੇ ਅੱਜ ਦੱਸਣਗੇ। ਤੇ ਉਸ ਤੋਂ ਬਾਅਦ ਜੇਕਰ ਗੱਲ ਅਸੀਂ ਕਰੀਏ ਜਗਮੀਤ ਸਿੰਘ ਹੁਣਾਂ ਦੀ, ਤੇ ਉਹ ਮੀਡੀਆ ਨਾਲ ਸਵਾ ਕੁ ਗਿਆਰਾਂ ਵਜੇ ਜਿਹੜਾ ਆ ਉਹ ਗੱਲਬਾਤ ਕਰਨਗੇ ਤੇ ਸੈਸ਼ਨ ਦੀ ਸ਼ੁਰੂਆਤ ਤੋਂ ਪਹਿਲਾਂ ਦੱਸਣਗੇ ਵੀ ਉਹਨਾਂ ਦਾ ਪਾਰਟੀ ਦਾ ਕਿਸ ਢੰਗ ਦਾ ਰੁਖ ਰਹੇਗਾ। ਤੇ ਉਹਦੇ ਵਿੱਚੋਂ ਪਹਿਲਾਂ ਗੱਲ ਕਰੀਏ ਤਾਂ ਜੋ ਮੌਂਟਰੀਅਲ ਦੇ ਵਿੱਚ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਚਾਹੁੰਦੇ ਨੇ ਕਿ ਜਿਹੜੀ ਨਵੀਂ ਉਮੀਦ ਦੇ ਨਾਲ ਇਸ ਸੈਸ਼ਨ ਦੀ ਸ਼ੁਰੂਆਤ ਹੋਵੇ ਤੇ ਜੋ ਕੈਨੇਡੀਅਨਸ ਤੇ ਜੋ ਵੱਖ-ਵੱਖ ਤਰ੍ਹਾਂ ਦੇ ਮੁੱਦੇ ਨੇ ਤੇ ਉਹਨਾਂ ਦਾ ਹੱਲ ਜਿਹੜਾ ਆ ਆਉਣ ਵਾਲੇ ਸਮੇਂ ਦੌਰਾਨ ਨਿਕਲਣ। ਇਸੇ ਢੰਗ ਨਾਲ ਗ੍ਰੀਨ ਪਾਰਟੀ ਦੇ ਲੀਡਰ ਐਲਿਜ਼ਾਬੈਥ ਮੇ ਦੀ ਗੱਲ ਕਰੀਏ, ਉਹ ਦਸ ਕੁ ਵਜੇ ਦੇ ਕਰੀਬ ਜਿਹੜਾ ਆ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਉਹਨਾਂ ਦੀ ਪਾਰਟੀ ਦੀਆਂ ਪ੍ਰਾਇਓਰਟੀਜ਼ ਹੋਣਗੀਆਂ ਉਹਨਾਂ ਤੇ ਗੱਲਬਾਤ ਕਰਨਗੇ। ਤੇ ਇਹਦੇ ਨਾਲ ਜੇਕਰ ਅਸੀਂ ਪੀਅਰ ਪੋਲੀਵਰ ਸਾਹਿਬ ਦੀ ਗੱਲਬਾਤ ਕਰੀਏ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਸੈਸ਼ਨ ਦੀ ਸ਼ੁਰੂਆਤ ਤੋਂ ਇਹ ਗੱਲ ਦੱਸ ਦਿੱਤੀ ਸੀ ਵੀ ਜਦੋਂ ਵੀ ਉਹਨਾਂ ਨੂੰ ਓਪਰਚੁਨਿਟੀ ਮਿਲਦੀ ਹੈ ਇਸ ਸੈਸ਼ਨ ਦੇ ਵਿੱਚ ਤੇ ਉਹ ਜਿਹੜਾ ਬੇਭਰੋਸਗੀ ਦਾ ਜਿਹੜਾ ਮਤਾ ਆ ਉਹ ਲੈ ਕੇ ਆਉਣਗੇ ਤੇ ਉਹਦੇ ਨਾਲ ਫਿਰ VOTING ਹੋਵੇ ਵੀ ਜਿਹੜੇ ਕਿ ਮੌਜੂਦਾ ਇਹ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਸੋ ਉਹਨਾਂ ਦਾ ਇਹ ਕਿੰਨਾ ਕੁ ਜਿਹੜਾ ਝੁਕਾਅ ਇਸ ਪਾਰਟੀ ਦੇ ਹੱਕ ਦੇ ਵਿੱਚ ਹੈ, ਕਿੰਨਾ ਕੁ ਝੁਕਾਅ ਇਸ ਪਾਰਟੀ ਦੇ ਵਿਰੋਧ ਦੇ ਵਿੱਚ ਹੈ। ਕਿਉਂਕਿ ਇਸ ਸਮੇਂ ਗੱਲ ਕਰੀਏ ਤਾਂ ਲਿਬਰਲਸ ਕੋਲ ਇੱਕ ਸੌ ਚੁਰੰਜਾ ਸੀਟਾਂ ਨੇ, ਇੱਕ ਸੌ ਉੱਨੀ ਸੀਟਾਂ ਜਿਹੜੀਆਂ ਨੇ ਕੰਜ਼ਰਵੇਟਿਵ ਪਾਰਟੀ ਕੋਲ ਹੈ। ਸੋ ਇਸ ਸਮੇਂ ਸਰਕਾਰ ਕਿਉਂਕਿ ਮਿਨੋਰਟੀ ਦੇ ਵਿੱਚ ਹੈ, ਸੋ ਉਹ ਇਸ ਮਤੇ ਦੇ ਰਾਹੀਂ ਫਿਰ ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕਰਨਗੇ। ਪਰ ਇਹਦੇ ਵਿੱਚ ਇਹ ਆ ਕਿ ਇਹ ਕਦੋਂ ਕੁ ਉਹਨਾਂ ਨੂੰ ਇਹ ਮੌਕਾ ਮਿਲਦਾ ਆ, ਲਿਬਰਲ ਪਾਰਟੀ ਕਦੋਂ ਕੁ ਉਹਨਾਂ ਨੂੰ ਇਹੋ ਜਿਹੀ ਓਪਰਚੁਨਿਟੀ ਦਿੰਦੀ ਹੈ ਕਿ ਉਹ ਆਪਣਾ ਇਹੋ ਜਿਹਾ ਮਤਾ ਲਿਆ ਸਕਣ, ਸੋ ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਹੋ ਸਕਦਾ ਕਿ ਅੱਜ ਸ਼ਾਇਦ ਉਹਨਾਂ ਨੂੰ ਇਹੋ ਜਿਹਾ ਕੋਈ ਮੌਕਾ ਨਾ ਵੀ ਮਿਲੇ, ਤੇ ਕਦੋਂ ਮਿਲਦਾ ਫਿਰ ਇਹ ਹੁਣ ਸੈਸ਼ਨ ਦੇ ਵਿੱਚ ਜਿਹੜਾ ਆ ਇਹ ਪਤਾ ਲੱਗੇਗਾ। ਤੇ ਇਹਦੇ ਵਿੱਚ ਜੇਕਰ ਗੱਲ ਕਰੀਏ ਕਿ ਕਿਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਇਹ ਗੱਲਾਂ ਬਾਤਾਂ ਇਹਦੇ ਵਿੱਚ ਹੋ ਸਕਦੀਆਂ ਨੇ, ਸੋ ਜਿਹੜਾ ਖਾਸ ਤੌਰ ਤੇ ਗੱਲ ਕਰੀਏ ਤਾਂ ਜਿਹੜਾ ਬਿੱਲ ਸੀ ਸੈਵਨਟੀ ਵਨ ਹੈ, ਜਿਹੜਾ ਸਿਟੀਜ਼ਨਸ਼ਿਪ ਐਕਟ ਦੇ ਵਿੱਚ ਜਿਹੜੀਆਂ ਕੁਝ ਅਮੈਂਡਮੈਂਟ ਸਰਕਾਰ ਕਰਨਾ ਚਾਹੁੰਦੀ ਹੈ, ਸੋ ਉਸ ਉੱਪਰ ਵੀ ਅੱਜ ਜਿਹੜੀ ਆ ਗੱਲਬਾਤ ਹੋ ਸਕਦੀ ਹੈ। ਸੋ ਅੱਜ ਦਾ ਜਿਹੜਾ ਪ੍ਰਮੁੱਖ ਏਜੰਡਾ ਇਹ ਹੋ ਸਕਦਾ ਤੇ ਬਾਕੀ ਹੋਰ ਜੋ ਕੁਝ ਵੀ ਇਸ ਸੈਸ਼ਨ ਦੇ ਵਿੱਚੋਂ ਨਿਕਲ ਕੇ ਆਉਂਦਾ ਤੇ ਉਹ ਅਸੀਂ ਆਉਣ ਵਾਲੇ ਦਿਨਾਂ ਦੌਰਾਨ ਜਿਹੜਾ ਆ ਇਹ ਗੱਲਬਾਤ ਉਸ ਬਾਬਤ ਵੀ ਕਰਦੇ ਰਹਾਂਗੇ। ਤੇ ਨਾਲ ਅੱਜ ਜਿਹੜੀਆਂ ਬਾਈ ਇਲੈਕਸ਼ਨਸ ਵੀ ਦੋ ਜਗ੍ਹਾ ਦੇ ਉੱਪਰ ਹੋ ਰਹੀਆਂ ਨੇ, ਜਿਹੜੀਆਂ ਫੈਡਰਲ ਬਾਈ ਇਲੈਕਸ਼ਨਸ ਨੇ, ਸੋ ਉਹਨਾਂ ਦੇ ਨਤੀਜੇ ਵੀ ਕਾਫੀ ਅਹਿਮ ਰਹਿਣਗੇ ਫੈਡਰਲ ਰਾਜਨੀਤੀ ਵਾਸਤੇ, ਕਿਉਂਕਿ ਜੇਕਰ ਉਹ ਦੋ ਹੀ ਬਾਈ ਇਲੈਕਸ਼ਨਸ ਤੇ ਲਿਬਰਲ ਦੀ ਹਾਰ ਹੁੰਦੀ ਹੈ ਤੇ ਫਿਰ ਖਾਸ ਤੌਰ ਤੇ ਜੇਕਰ ਅਸੀਂ ਮੌਂਟਰੀਅਲ ਜਿਹਦੇ ਵਿੱਚ ਜਿਹੜੀ ਲਸਾਲ ਐਮਾਡ ਵਰਡਨ ਜਿਹੜੀ ਆ ਬਾਈ ਇਲੈਕਸ਼ਨ ਦੀ ਗੱਲ ਕਰੀਏ, ਕਿਉਂਕਿ ਉੱਥੇ ਮੁਕਾਬਲਾ ਲਿਬਰਲ, ਐਨਡੀਪੀ ਤੇ ਬਲਾਕ ਕਿਊਬਿਕਾ ਦੇ ਵਿੱਚ ਹੋਵੇਗਾ। ਇਹ ਲਿਬਰਲ ਪਾਰਟੀ ਦਾ ਇਹ ਮਜ਼ਬੂਤ ਇਹ ਆਧਾਰ ਇੱਥੇ ਰਿਹਾ, ਜੇ ਇੱਥੇ ਲਿਬਰਲ ਪਾਰਟੀ ਹਾਰ ਜਾਂਦੀ ਹੈ ਸੋ ਫਿਰ ਇੱਕ ਵੱਡਾ ਸਵਾਲ ਜਿਹੜਾ ਆ ਇਹ ਸਰਕਾਰ ਦੇ ਉੱਪਰ ਖੜਾ ਹੋਵੇਗਾ। ਤੇ ਦੂਜੇ ਪਾਸੇ ਜੇਕਰ ਅਸੀਂ ਇਹ ਮੈਨੀਟੋਬਾ ਦੀ ਗੱਲਬਾਤ ਕਰੀਏ, ਐਲਮਵੁੱਡ ਜਿਹੜੀ ਟਰਾਂਸਕੋਨਾ ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ, ਕਿਉਂਕਿ ਉੱਥੇ ਮੁਕਾਬਲਾ ਐਨਡੀਪੀ ਤੇ ਕੰਜ਼ਰਵੇਟਿਵ ਵਿੱਚ ਹੀ ਹੋਣਾ, ਉੱਥੇ ਲਿਬਰਲ ਦਾ ਕੋਈ ਬਹੁਤਾ ਆਧਾਰ ਨਹੀਂ ਹੈ। ਸੋ ਜ਼ਿਆਦਾ ਜਿਹੜੀ ਨਜ਼ਰ ਹੈ ਇਸ ਸੀਟ ਤੇ ਰਹੇਗੀ ਜਿਹੜੀ ਮੌਂਟਰੀਅਲ ਰਾਈਡਿੰਗ ਦੇ ਵਿੱਚ ਆਉਂਦੀ ਹੈ। ਸੋ ਇਹ ਬਾਈ ਇਲੈਕਸ਼ਨ ਦੇ ਨਤੀਜੇ ਵੀ ਕਾਫੀ ਕੁਝ ਜਿਹੜਾ ਆ ਆਉਣ ਵਾਲੇ ਸਮੇਂ ਦੌਰਾਨ ਤੈਅ ਕਰਨਗੇ ਕਿ ਕਿਸ ਢੰਗ ਦਾ ਜਿਹੜਾ ਪ੍ਰਭਾਵ ਇਹਦੇ ਉੱਪਰ ਫੈਡਰਲ ਰਾਜਨੀਤੀ ਪੈ ਰਿਹਾ। ਤੇ ਇਹਦੇ ਨਾਲ ਜੇਕਰ ਜਸਟਿਨ ਟਰੂਡੋ ਸਾਹਿਬ ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਆਖੀ ਹੈ ਕਿ ਜੇਕਰ ਮੌਂਟਰੀਅਲ ਦੀ ਜਿਹੜੀ ਬਾਈ ਇਲੈਕਸ਼ਨ ਹਾਰ ਜਾਂਦੀ ਹੈ ਲਿਬਰਲ ਪਾਰਟੀ, ਤਾਂ ਫਿਰ ਵੀ ਉਹ ਕਹਿੰਦੇ ਵੀ ਮੈਂ ਅਸਤੀਫਾ ਨਹੀਂ ਦੇਵਾਂਗਾ, ਮੈਂ ਜਿਹੜਾ ਆਪਣਾ ਕੰਮ ਐਜ਼ ਪ੍ਰਾਈਮ ਮਿਨਿਸਟਰ ਕਰਾਂਗਾ। ਪਰ ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਫਿਰ ਆਧਾਰ ਆ ਜਾਂ ਉਹਨਾਂ ਦੀ ਸ਼ਾਖ ਹੈ ਹੋਰ ਜ਼ਿਆਦਾ ਘਟੇਗੀ। ਤੇ ਇਹਦੇ ਨਾਲ ਪ੍ਰਿੰਦਰ ਜੀ, ਜੇਕਰ ਅਸੀਂ ਗੱਲ ਕਰੀਏ ਕਿ ਅੱਜ ਦੇ ਸਮੇਂ 'ਚ ਜਿਹੜੇ ਲੇਟੈਸਟ ਪੋਲ ਆਏ ਨੇ ਫੈਡਰਲ ਇਲੈਕਸ਼ਨ ਬਾਬਤ, ਜੋ ਐਵਕਸ ਡਾਟਾ ਨੇ ਸਤੰਬਰ ਬਾਰਾਂ ਨੂੰ ਜਿਹੜੇ ਜਾਰੀ ਕੀਤੇ ਨੇ, ਸੋ ਉਹਦੇ ਵਿੱਚ ਕਾਫੀ ਵੱਡੇ ਪੱਧਰ ਤੇ ਇਹ ਦੇਖਿਆ ਜਾਵੇ ਤਾਂ ਪੀਅਰ ਪੋਲੀਵਰ ਸਾਹਿਬ ਪ੍ਰਤੀ ਜਿਹੜੀ ਆ ਇਹ ਲੋਕਾਂ ਦਾ ਜਿਹੜਾ ਇਹ ਉਹਨਾਂ ਦਾ ਸਮਰਥਨ ਹੈ ਵੱਧਦਾ।
ਜੀ।
ਸੋ ਇਹਦੇ ਵਿੱਚ ਸੰਤਾਲੀ ਫੀਸਦੀ ਜਿਹੜਾ ਸਮਰਥਨ ਜਿਹੜਾ ਆ ਉਹਨਾਂ ਨੂੰ ਮਿਲਦਾ ਨਜ਼ਰ ਆ ਰਿਹਾ। ਇਹ ਇਹਦੇ ਵਿੱਚ ਲਿਬਰਲ ਦੀ ਗੱਲ ਕਰੀਏ ਸਿਰਫ ਇੱਕੀ ਆ ਤੇ ਐਨਡੀਪੀ ਦਾ ਸਿਰਫ ਉੱਨੀ ਫੀਸਦੀ ਆ। ਸੋ ਬਹੁਤ ਵੱਡਾ ਗੈਪ ਜਿਹੜਾ ਆ ਇਹ ਪੈ ਚੁੱਕਾ ਆ। ਸੋ ਇਸੇ ਕਰਕੇ ਜਿਹੜਾ ਇਹ ਪੀਅਰ ਪੋਲੀਵਰ ਸਾਹਿਬ ਨੇ ਉਹ ਚਾਹੁੰਦੇ ਨੇ ਵੀ ਜਲਦ ਤੋਂ ਜਲਦ ਜਿਹੜੀ ਆ ਇਲੈਕਸ਼ਨ ਹੋ ਜਾਵੇ, ਪਰ ਇਲੈਕਸ਼ਨ ਜਲਦ ਹੁੰਦੀ ਹੈ ਜਾਂ ਨਹੀਂ ਹੁੰਦੀ ਇਹ ਆਉਣ ਵਾਲੇ ਦਿਨਾਂ ਦੇ ਉੱਪਰ ਨਿਰਭਰ ਰਹੇਗਾ। ਜੀ
ਜੀ ਜੀ ਜੀ ਪਤਿਆਣਾ ਸਾਹਿਬ, ਤੇ ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਇੱਕ ਅਹਿਮ ਖਬਰ ਹੈ ਜਿਹਦੇ ਕਰਕੇ ਕਈਆਂ ਦੇ ਸਾਹ ਸੁੱਕੇ ਪਏ ਸੀ, ਜਿਨ੍ਹਾਂ ਨੇ ਟਿਕਟਸ ਲੈ ਲਈਆਂ, ਕੀ ਬਣਨਾ ਕੀ ਨਹੀਂ ਬਣਨਾ ਹੈਗਾ, ਔਰ ਲੱਗੀ ਜਾਂਦਾ ਸੀ ਹੋ ਸਕਦਾ ਹਵਾਈ ਟਿਕਟਾਂ ਦੇ ਰੇਟ ਹੋਰ ਵੱਧ ਜਾਣ, ਪਰ ਥੋੜ੍ਹੀ ਜਿਹੀ ਰਾਹਤ ਜਿਹੜੀ ਹੈ ਜੀ ਜ਼ਰੂਰ ਮਿਲੀ ਹੈ। ਸੋ ਏਅਰ ਕੈਨੇਡਾ ਤੇ ਪਾਇਲਟਾਂ ਦੇ ਵਿਚਕਾਰ ਜਿਹੜਾ ਉਹ ਕਹਿੰਦੇ ਜੀ ਸਮਝੌਤਾ ਹੋ ਗਿਆ। ਜੀ ਪ੍ਰਧਾਨ ਸਾਹਿਬ।
ਤਾਂ ਬਿਲਕੁਲ ਪਿੰਦਰ ਜੀ, ਸੋ ਉਸ ਬਾਬਤ ਲਗਾਤਾਰ ਜਿਹੜਾ ਆ ਅਸਮੰਜਸ ਦੀ ਜਿਹੜੀ ਸਥਿਤੀ ਬਣੀ ਹੋਈ ਸੀ, ਪਤਾ ਨਹੀਂ ਲੱਗ ਰਿਹਾ ਸੀਗਾ ਵੀ ਇਹ ਸਟ੍ਰਾਈਕ ਹੋਵੇਗੀ ਜਾਂ ਨਹੀਂ ਹੋਵੇਗੀ, ਕੋਈ ਸਮਝੌਤਾ ਸਿਰੇ ਚੜ੍ਹੇਗਾ ਜਾਂ ਨਹੀਂ ਚੜ੍ਹੇਗਾ। ਪਰ ਕੱਲ੍ਹ ਐਤਵਾਰ ਵਾਲੇ ਦਿਨ ਜਿਹੜਾ ਆ ਏਅਰ ਕੈਨੇਡਾ ਵੱਲੋਂ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਹੈ ਕਿ ਜਿਹੜੀ ਪਾਇਲਟਸ ਦੀ ਯੂਨੀਅਨ ਹੈ, ਸੋ ਉਹਨਾਂ ਦੇ ਨਾਲ ਚਾਰ ਸਾਲਾਂ ਦੀ ਜਿਹੜੀ ਆ ਜਿਹੜੀ ਸਹਿਮਤੀ ਆ ਦੋਵਾਂ ਧਿਰਾਂ ਦੇ ਵਿੱਚ ਬਣ ਗਈ ਹੈ ਤੇ ਇਹ ਜੋ ਹੜਤਾਲ ਜਾਂ ਲੌਕਆਊਟ ਦੀ ਜਿਹੜੀ ਸਥਿਤੀ ਬਣੀ ਹੋਈ ਸੀ, ਸੋ ਇਹਦੇ ਤੋਂ ਬਚਾਅ ਹੋ ਗਿਆ। ਸੋ ਜੋ ਤਨਖਾਹ ਤੇ ਸਹੂਲਤਾਂ ਨੂੰ ਲੈ ਕੇ ਜੋ ਪਾਇਲਟਸ ਦੀਆਂ ਮੰਗਾਂ ਸੀਆਂ, ਸੋ ਉਸ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਸਟ੍ਰਾਈਕ ਦਾ ਜਿਹੜੀ ਆ ਅਲਟੀਮੇਟਮ ਦਿੱਤਾ ਜਾ ਰਿਹਾ ਸੀਗਾ। ਸੋ ਸਾਨੂੰ ਪਤਾ ਕਿ ਅਗਰ ਇਹ ਸਹਿਮਤੀ ਨਾ ਬਣਦੀ ਤੇ ਫਿਰ ਏਅਰ ਕੈਨੇਡਾ ਕੋ ਜਿਹੜਾ ਸਤੰਬਰ ਅਠਾਰਾਂ ਤੋਂ ਆਪਣੀ ਉਡਾਨਾਂ ਨੂੰ ਕੈਂਸਲ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਬਚਦਾ ਸੀਗਾ। ਸੋ ਏਅਰ ਕੈਨੇਡਾ ਹਰ ਰੋਜ਼ ਜਿਹੜਾ ਆ ਤਕਰੀਬਨ ਛੇ ਸੌ ਸੱਤਰ ਦੇ ਕਰੀਬ ਉਡਾਨਾਂ ਜਿਹੜੀਆਂ ਹਰ ਰੋਜ਼ ਇਹਨਾਂ ਦੀਆਂ ਚੱਲਦੀਆਂ ਨੇ। ਇੱਕ ਲੱਖ ਦਸ ਹਜ਼ਾਰ ਦੇ ਕਰੀਬ ਦੱਸਿਆ ਜਾ ਰਿਹਾ ਵੀ ਯਾਤਰੀਆਂ ਦੇ ਸਮਾਨ ਨੂੰ ਇਹ ਲੈ ਕੇ ਜਾਂਦੇ ਨੇ ਤੇ ਇਹ ਅਗਰ ਸਟ੍ਰਾਈਕ ਹੋਈ ਤਾਂ ਆਰਥਿਕਤਾ ਨੂੰ ਵੀ ਕਾਫੀ ਵੱਡਾ ਨੁਕਸਾਨ ਸੀਗਾ। ਸੋ ਕਾਫੀ ਜਿਹੜੀਆਂ ਵਪਾਰਕ ਜਥੇਬੰਦੀਆਂ ਵੀ ਇਸ ਚੀਜ਼ ਦਾ ਇਹ ਸਰਕਾਰ ਕੋਲੋਂ ਬੇਨਤੀ ਕਰ ਰਹੀਆਂ ਸਨ ਵੀ ਸਰਕਾਰ ਦਖਲ ਦੇਵੇ, ਪਰ ਸਰਕਾਰ ਨੇ ਦਖਲ ਦੇਣ ਤੋਂ ਮਨਾ ਕਰ ਦਿੱਤਾ ਸੀਗਾ। ਪਰ ਚੰਗੀ ਗੱਲ ਹੈ ਕਿ ਇਹ ਸਹਿਮਤੀ ਇਹਨਾਂ ਦੇ ਵਿੱਚ ਬਣੀ ਹੈ। ਸੋ ਇਹਦੇ ਵਿੱਚ ਏਅਰ ਕੈਨੇਡਾ ਵੱਲੋਂ ਹਜੇ ਕੁਛ ਵੀ ਸਪਸ਼ਟ ਤੌਰ ਤੇ ਨਹੀਂ ਦੱਸਿਆ ਗਿਆ ਵੀ ਕਿਸ ਤਰ੍ਹਾਂ ਦੀ ਸਹਿਮਤੀ ਬਣੀ ਹੈ। ਕਹਿੰਦੇ ਵੀ ਅਸੀਂ ਹਾਲ ਦੀ ਘੜੀ ਇਸ ਨੂੰ ਜਿਹੜਾ ਆ ਕੌਨਫੀਡੈਂਸ਼ੀਅਲ ਰੱਖ ਰਹੇ ਹਾਂ, ਪਰ ਇਹਦੇ ਵਿੱਚ ਜੋ ਇਹ ਸਮਝੌਤਾ ਹੋਇਆ, ਸੋ ਆਉਣ ਵਾਲੇ ਦਿਨਾਂ ਦੌਰਾਨ ਜਿਹੜੀ ਇਹ ਵੱਖ-ਵੱਖ ਪਾਇਲਟਸ ਯੂਨੀਅਨ ਨੇ, ਸੋ ਇਹਨਾਂ ਦੇ ਜਿਹੜੇ ਮੈਂਬਰਸ ਨੇ, ਸੋ ਉਹ ਵੀ VOTING ਕਰਕੇ ਉਹਨੂੰ ਰੈਟੀਫਾਈਡ ਕਰਨਗੇ। ਤੇ ਇਹ ਸਮਝੌਤਾ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਮਨਜ਼ੂਰ ਅਗਰ ਹੋ ਜਾਂਦਾ ਤਾਂ ਤੀਹ ਸਤੰਬਰ ਵੀਹ ਸੌ ਤੇਈ ਤੋਂ ਲਾਗੂ ਹੋ ਕੇ ਉਨੱਤੀ ਸਤੰਬਰ ਵੀਹ ਸੌ ਸਤਾਈ ਤੱਕ ਇਹ ਸਮਝੌਤਾ ਜਿਹੜਾ ਚੱਲੇਗਾ।
ਜੀ
ਸੋ ਚੰਗੀ ਗੱਲ ਹੈ ਕਿ ਜੋ ਸਮਝੌਤਾ ਹੋਇਆ, ਸੋ ਉਹਦੇ ਨਾਲ ਜਿਹੜੇ ਯਾਤਰੀਆਂ ਨੂੰ ਜਾਂ ਆਰਥਿਕਤਾ ਨੂੰ ਵੱਡਾ ਨੁਕਸਾਨ ਹੋਣਾ ਸੀਗਾ, ਸੋ ਉਹਦੇ ਤੋਂ ਬਚਾਅ ਹੋ ਗਿਆ। ਜੀ
ਜੀ ਜੀ ਸੋ ਜੇ ਯਾਤਰੀਆਂ ਦੀ ਗੱਲ ਹੋਈ ਹੈ, ਹਵਾਈ ਟਿਕਟਾਂ ਦੀ ਗੱਲਬਾਤ ਹੋਈ ਹੈ, ਤਾਂ ਅਮਨ ਟਰੈਵਲ ਵਾਲੇ ਵਨ ਵੇ ਟਿਕਟ ਦੇ ਰਹੇ ਨੇ ਅੱਠ ਸੌ ਡਾਲਰ ਦੇ ਵਿੱਚ ਟੋਰਾਂਟੋ ਤੋਂ ਦਿੱਲੀ ਦੀ। ਜੇ ਤੁਸੀਂ ਰਿਟਰਨ ਟਿਕਟ ਲੈਣੀ ਹੈ ਟੋਰਾਂਟੋ ਤੋਂ ਦਿੱਲੀ, ਦਿੱਲੀ ਤੋਂ ਟੋਰਾਂਟੋ, ਪੰਦਰਾਂ ਸੌ ਡਾਲਰ ਦੇ ਵਿੱਚ ਦੋ ਬੈਗੇਜਸ ਦੇ ਨਾਲ ਦੇ ਦੇਣੀ ਹੈ ਅਮਨ ਟਰੈਵਲ ਵਾਲਿਆਂ ਨੇ। ਨੌ ਸੌ ਪੰਜ ਸੱਤ ਸੌ ਛਿਆਨਵੇਂ ਪੈਂਤੀ ਪੈਂਤੀ, ਪੰਦਰਾਂ ਸੌ ਡਾਲਰ 'ਚ ਰਿਟਰਨ ਟਿਕਟ ਅਮਨ ਟਰੈਵਲ। ਤੇ ਇਹਦੇ ਨਾਲ ਨਾਲ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਚਾਹੁੰਦੇ ਹੋ ਇੱਕ ਵਧੀਆ ਰੀਅਲਟਰ ਦੀ ਭਾਲ ਦੇ ਵਿੱਚੋਂ, ਤਾਂ ਰੀਮੈਕਸ ਦੇ ਨਾਲ ਕੰਮ ਕਰਦੇ ਨੇ ਰ- ਰਜਵੰਤ ਰਾਏ ਹੋਰੀ, ਚਾਰ ਸੌ ਸੈਂਤੀ ਤਿੰਨ ਸੌ ਉਨਤਾਲੀ ਸਤਾਰਾਂ ਸੌ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪੇਂਟ ਕਰਵਾਉਣਾ ਤੁਸੀਂ ਘਰ ਨੂੰ, ਕੋਈ ਕਮਰਸ਼ੀਅਲ ਯੂਨਿਟ ਹੈ, ਆਫਿਸ ਹੈ, ਹਿੰਮਤ ਪੇਂਟਿੰਗ ਛੇ ਸੌ ਸੰਤਾਲੀ ਚਾਰ ਸੌ ਪਚਾਸੀ ਬਾਹਠ ਦੇ ਉੱਤੇ ਗੱਲਬਾਤ ਕਰ ਲਿਓ। ਰਾਜਧਾਨੀ ਸਵੀਟਸ ਦੀਆਂ ਸਾਰੀਆਂ ਸਾਰੀਆਂ ਲੋਕੇਸ਼ਨਸ ਵੀ ਖਬਰਾਂ ਦੇ ਇਸ ਹਿੱਸੇ ਦੇ ਪ੍ਰਾਊਡ ਸਪਾਂਸਰ ਨੇ ਜੀ। ਭੈਣ ਸਾਹਿਬ, ਇਹ ਗੱਲ ਹੁਣ ਸਮਝ ਨਹੀਂ ਆ ਰਹੀ ਹੈਗੀ, ਵਾਰ-ਵਾਰ ਹਮਲਾ ਹੋਣਾ ਔਰ ਦੁਨੀਆ ਦੀ ਐਡੀ ਵੱਡੀ ਤਾਕਤ ਹੋਵੇ ਫਿਰ ਵੀ ਚੂਕ ਕਿਤੇ ਨਾ ਕਿਤੇ ਹੋ ਜਾਂਦੀ ਹੈ। ਸੋ ਸਾਡਾ ਗੁਆਂਢੀ ਮੁਲਕ ਹੈ ਜਿੱਥੇ ਹੁਣ ਰਾਸ਼ਟਰਪਤੀ ਦੀ ਚੋਣ ਹੋਣੀ ਹੈ ਔਰ ਉੱਥੇ ਦੇ ਸਾਬਕਾ ਰਾਸ਼ਟਰਪਤੀ ਟਰੰਪ ਤੇ ਇੱਕ ਵਾਰੀ ਫੇਰ ਜਾਨਲੇਵਾ ਹਮਲਾ ਹੋਇਆ। ਕੀ ਖਬਰ ਹੈ ਪ੍ਰਧਾਨ ਸਾਹਿਬ?
ਹਾਂ ਬਿਲਕੁਲ ਭਿੰਦਰ ਜੀ, ਸੋ ਇਹ ਜੋ ਘਟਨਾ ਵਾਪਰੀ ਹੈ, ਸੋ ਕੱਲ ਐਤਵਾਰ ਵਾਲੇ ਦਿਨ ਦੀ ਇਹ ਘਟਨਾ ਆ। ਸੋ ਦੁਪਹਿਰ ਦੋ ਕੁ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਹੜਾ ਵੈਸਟ ਪਾਮ ਬੀਚ ਹੈ, ਸੋ ਜਿਹੜਾ ਫਲੋਰੀਡਾ ਦੇ ਵਿਖੇ ਪੈਂਦਾ। ਸੋ ਇੱਥੇ ਟਰੰਪ ਇੰਟਰਨੈਸ਼ਨਲ ਗੋਲਫ ਕੋਰਸ ਨੇੜੇ ਸੋ ਇਹ ਘਟਨਾ ਜਿਹੜੀ ਆ ਵਾਪਰੀ ਹੋਈ ਦੱਸੀ ਜਾ ਰਹੀ ਹੈ। ਸੋ ਉੱਥੇ ਦੱਸਿਆ ਜਾ ਰਿਹਾ ਕਿ ਡੋਨਲਡ ਟਰੰਪ ਸਾਹਿਬ ਜਿਹੜੇ ਕਿ ਸਾਬਕਾ ਰਾਸ਼ਟਰਪਤੀ ਨੇ, ਮੌਜੂਦਾ ਜੋ ਰਾਸ਼ਟਰਪਤੀ ਦੌੜ ਹੈ, ਸੋ ਰਿਪਬਲਿਕ ਪਾਰਟੀ ਵੱਲੋਂ ਉਮੀਦਵਾਰ ਨੇ, ਸੋ ਗੋਲਫ ਖੇਡ ਰਹੇ ਸੀਗੇ ਤੇ ਉਹਨਾਂ ਦੇ ਜਿਹੜੇ ਜਿੱਥੇ ਖੇਡ ਰਹੇ ਸੀਗੇ ਤੋਂ ਬਹੁਤੀ ਦੂਰ ਨਹੀਂ ਹੈ, ਸੋ ਇੱਕ ਜੋ ਰਾਈਫਲ ਦਾ ਬੈਰਲ ਹੁੰਦਾ ਆ, ਸੋ ਜਿਹੜੀ ਫੈਂਸ ਹੁੰਦੀ ਆ ਉਹਦੀ ਐਜ ਦੇ ਵਿੱਚ ਫਸਿਆ ਹੋਇਆ ਸੀਗਾ ਤੇ ਜਿਹੜੇ ਸੁਰੱਖਿਆ ਜਿਹੜੇ ਉਹਨਾਂ ਦੇ ਵਿੱਚ ਅਧਿਕਾਰੀ ਲੱਗੇ ਹੋਏ ਸੀ, ਸੀਕ੍ਰੇਟ ਜਿਹੜੇ ਏਜੰਟਸ ਨੇ, ਉਹਨਾਂ ਨੇ ਉਸ ਚੀਜ਼ ਨੂੰ ਦੇਖਿਆ ਤਾਂ ਉਹਨਾਂ ਨੇ ਉਸ ਵੀਪਨ ਨੂੰ ਸਪੌਟ ਕਰਕੇ ਤੇ ਜਿਹੜਾ ਲਾਗੇ ਵਿਅਕਤੀ ਸੀ ਉਹਦੇ ਉੱਪਰ ਗੋਲੀ ਵੀ ਚਲਾਈ ਤੇ ਉਹ ਵਿਅਕਤੀ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦਾ ਵਹੀਕਲ ਸੀਗਾ ਆਇਡੈਂਟੀਫਾਈਡ ਹੋ ਗਿਆ ਸੀਗਾ, ਜਿਹੜਾ ਕਿ ਬਲੈਕ ਨਿਸਾਨ ਦਾ ਜਿਹੜਾ ਜਿਹੜਾ ਵਹੀਕਲ ਸੀਗਾ, ਤਾਂ ਲਾਗੇ ਖੜੇ ਬਾਈਸਟੈਂਡਰ ਵੱਲੋਂ ਫੋਟੋਗ੍ਰਾਫ ਉਹਦੀ ਖਿੱਚੀ ਗਈ ਸੀ। ਸੋ ਉਹਦੇ ਆਧਾਰ ਤੇ ਉਹਨੂੰ ਟਰੇਸ ਕੀਤਾ ਗਿਆ ਤੇ ਬਾਅਦ ਦੇ ਵਿੱਚ ਉਸ ਵਿਅਕਤੀ ਨੂੰ ਜਿਹੜਾ ਫੜ ਵੀ ਲਿਆ ਗਿਆ। ਸੋ ਜਿਹਦੀ ਜਿਹੜੀ ਪਛਾਣ ਹੈ ਅਠਵੰਜਾ ਸਾਲਾਂ ਦੇ ਰਾਇਨ ਰੋਥ ਵੱਲੋਂ ਕੀਤੀ ਗਈ ਹੈ। ਸੋ ਇਹਦੇ ਵਿੱਚ ਹੁਣ ਐਫ ਬੀ ਆਈ ਨੇ ਦੱਸਿਆ ਵੀ ਉਹਨਾਂ ਨੇ ਇਸ ਸਾਰੀ ਘਟਨਾ ਨੂੰ ਉਹਨਾਂ ਦੀ ਇੱਕ ਮੰਨਿਆ ਆ ਕਿ ਇਹ ਡੋਨਲਡ ਟਰੰਪ ਸਾਹਿਬ ਤੇ ਇੱਕ ਅਟੈਂਪਟਡ ਜਿਹੜੀ ਐਸੈਸਿਨ ਦੀ ਇਹ ਘਟਨਾ ਸੀਗੀ, ਕੋਸ਼ਿਸ਼ ਕੀਤੀ ਗਈ ਹੈ ਦੁਬਾਰਾ ਉਹਨੂੰ ਮਾਰਨ ਦੀ। ਸੋ ਹੋਰ ਇਨਵੈਸਟੀਗੇਸ਼ਨ ਇਸ ਚੀਜ਼ ਬਾਬਤ ਹੋ ਰਹੀ ਹੈ ਤੇ ਡੋਨਲਡ ਟਰੰਪ ਸਾਹਿਬ ਨੇ ਦੱਸਿਆ ਕਿ ਮੈਂ ਬਿਲਕੁਲ ਸੁਰੱਖਿਅਤ ਹਾਂ, ਮੈਨੂੰ ਕੋਈ ਖਤਰਾ ਨਹੀਂ ਹੈ, ਬਿਲਕੁਲ ਸੇਫ ਹਾਂ। ਤੇ ਉਹਨਾਂ ਨੇ ਕਿਹਾ ਵੀ ਜਿਹੜੀ ਮੇਰੀ ਰਾਸ਼ਟਰਪਤੀ ਦੀ ਦੌੜ ਹੈ, ਸੋ ਜਿਹੜੀ ਅੱਗੇ ਦੀ ਮੇਰੀ ਜਿੰਨੀ ਵੀ ਕੰਪੇਨ ਹੋਵੇ, ਕਹਿੰਦੇ ਵੀ ਪਹਿਲਾਂ ਵਾਂਗ ਹੀ ਉਸੇ ਢੰਗ ਨਾਲ ਚੱਲਦੀ ਰਹੇਗੀ ਤੇ ਇਸ ਬਾਬਤ ਜਿਹੜੀ ਹੋਰ ਇਨਫੋਰਮੇਸ਼ਨ ਹੈ ਆਉਣ ਵਾਲੇ ਦਿਨਾਂ ਦੌਰਾਨ ਨਿਕਲੇਗੀ ਵੀ ਇਹਦੇ ਪਿੱਛੇ ਹੋਰ ਕੀ ਕੀ ਕਾਰਨ ਸੀਗੇ, ਕਿਉਂਕਿ ਇਸ ਇਹ ਜਿਹੜਾ ਵਿਅਕਤੀ ਕੋਲੋਂ ਜੋ ਇਹ ਵੀਪਨ ਸੀ ਏ ਕੇ ਸੰਤਾਲੀ ਦੱਸੀ ਜਾ ਰਹੀ ਹੈ ਤੇ ਅਗਰ ਉਹ ਹਮਲਾ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਤਾਂ ਹੋ ਸਕਦਾ ਕਿ ਫਿਰ ਵੱਡਾ ਨੁਕਸਾਨ ਹੋ ਸਕਦਾ ਸੀ। ਹੁਣ ਕਿਉਂ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਦੇ ਪਿਛੋਕੜ ਕੀ ਹੈ, ਸੋ ਇਹਦੇ ਬਾਰੇ ਹਾਲ ਦੀ ਘੜੀ ਕਹਿਣਾ ਬਹੁਤ ਮੁਸ਼ਕਲ ਹੈ। ਪਰ ਜਿਸ ਢੰਗ ਨਾਲ ਇਹ ਸਾਰਾ ਕੁਝ ਵਾਪਰਿਆ ਆ, ਸੋ ਹਾਲ ਦੀ ਘੜੀ ਕਿਉਂਕਿ ਇਨਵੈਸਟੀਗੇਸ਼ਨ ਸੀਕ੍ਰੇਟ ਸਰਵਿਸ ਵੀ ਕਰ ਰਹੀ ਹੈ, ਐਫ ਬੀ ਆਈ ਕਰ ਰਹੀ ਹੈ, ਤਾਂ ਕਾਫੀ ਕੁਝ ਚੀਜ਼ਾਂ ਆਉਣ ਵਾਲੇ ਦਿਨਾਂ ਦੌਰਾਨ ਨਿਕਲ ਕੇ ਸਾਹਮਣੇ ਆ ਸਕਦੀਆਂ। ਪਰ ਇਹ ਜੋ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਪਹਿਲਾਂ ਵੀ ਹਮਲਾ ਹੋਇਆ, ਉਹ ਤੋਂ ਉਹਨਾਂ ਦਾ ਬਾਲ-ਬਾਲ ਬਚਾਅ ਹੋ ਗਿਆ, ਹੁਣ ਇਹ ਬੰਦਾ ਫੜਿਆ ਗਿਆ। ਸੋ ਕਾਫੀ ਜਿਹੜੀਆਂ ਚਿੰਤਾਜਨਕ ਜ਼ਰੂਰ ਨੇ। ਸੋ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਦੌਰਾਨ ਅਮਰੀਕੀ ਰਾਜਨੀਤੀ ਨੂੰ ਕਿੰਨਾ ਕੁ ਇਹ ਚੀਜ਼ਾਂ ਪ੍ਰਭਾਵਿਤ ਕਰਦੀਆਂ ਨੇ, ਡੋਨਲਡ ਟਰੰਪ ਸਾਹਿਬ ਨੂੰ ਇਹਦੇ ਨਾਲ ਕੋਈ ਹਮਦਰਦੀ ਮਿਲਦੀ ਜਾਂ ਨਹੀਂ ਮਿਲਦੀ, ਇਹ ਹੁਣ ਪਿੰਦਰ ਜੀ ਆਉਣ ਵਾਲੇ ਸਮੇਂ ਤੇ ਉਹਨਾਂ ਦੀ ਜਿਹੜੀ ਕੰਪੇਨ ਤੇ ਹੀ ਡਿਪੈਂਡ ਕਰਦਾ।
ਜੀ ਜੀ
ਜੀ
ਜੀ ਪ੍ਰਧਾਨ ਸਾਹਿਬ, ਲਓ ਜੀ, ਖਾਸ ਜਿਹਦੇ ਉੱਤੇ ਕਾਫੀ ਲੰਮੇ ਸਮੇਂ ਤੋਂ, ਸਾਲ ਤੋਂ ਉੱਤੇ ਹੋ ਗਿਆ ਤੇ ਆਸ ਥੋੜੀ ਜਿਹੀ ਬੱਝੀ ਹੋਈ ਆ ਹਜੇ ਤੱਕ ਵੀ ਇੰਟਰਸਟ ਰੇਟ ਨੂੰ ਲੈ ਕੇ ਕੈਨੇਡਾ ਦੇ ਵਿੱਚ ਵਿਆਜ ਦਰਾਂ ਘਟਣ ਦੀ ਹੁਣ ਥੋੜੀ ਥੋੜੀ ਰਫਤਾਰ ਥੋੜੀ ਜਿਹੀ ਵਧੀ ਹੈ ਕਹਿੰਦੇ, ਤੇ ਆਉਣ ਵਾਲੇ ਭਵਿੱਖ ਦੇ ਵਿੱਚ ਪ੍ਰਧਾਨ ਸਾਹਿਬ ਲੱਗਦਾ ਕੋਈ ਖਬਰ ਸਾਹਮਣੇ ਆ ਰਹੀ ਹੈ ਵੀ ਵਿਆਜ ਦਰਾਂ ਘਟ ਸਕਦੀਆਂ ਨੇ?
ਦੇਖੋ ਪਿੰਦਰ ਜੀ, ਵਿਆਜ ਦਰਾਂ ਨੇ ਘਟਣਾ ਤਾਂ ਹੈ, ਕਿਉਂਕਿ ਜਿਸ ਢੰਗ ਨਾਲ ਅਸੀਂ ਦੇਖਿਆ ਕਿ ਢਾਈ ਫੀਸਦੀ ਦੇ ਉੱਪਰ ਇਨਫਲੇਸ਼ਨ ਦੀ ਰੇਟ, ਇਨਫਲੇਸ਼ਨ ਦਰ ਇਸ ਸਮੇਂ ਚੱਲ ਰਹੀ ਹੈ, ਤੇ ਇਹਦੇ ਵਿੱਚ ਉਮੀਦ ਹੈ ਕਿ ਜਿਸ ਤਰ੍ਹਾਂ ਹੁਣ ਤੇਲ ਦੀਆਂ ਕੀਮਤਾਂ ਘਟੀਆਂ ਨੇ ਤੇ ਆਰਥਿਕਤਾ ਕਾਫੀ ਇਸ ਸਮੇਂ ਜਿਹੜੀ ਆ ਸਲੋ ਹੋਈ ਆ, ਕਾਫੀ ਜਿਹੜਾ ਅਨਇੰਪਲੋਇਮੈਂਟ ਰੇਟ ਵੀ ਵਧਿਆ ਹੋਇਆ।
ਜੀ ਜੀ
ਸੋ ਇਹਨਾਂ ਚੀਜ਼ਾਂ ਦੇ ਵਿੱਚ ਜੋ ਅਨੁਮਾਨ ਲਾਏ ਜਾ ਰਹੇ ਨੇ ਕਿ ਢਾਈ ਫੀਸਦੀ ਤੋਂ ਘੱਟ ਕੇ ਜਿਹੜੀ ਆ ਦੋ ਪੁਆਇੰਟ ਇੱਕ ਜਾਂ ਉਹਦੇ ਦੋ ਪੁਆਇੰਟ ਇੱਕ ਤੋਂ ਢਾਈ ਫੀਸਦੀ ਦੇ ਵਿਚਕਾਰ ਜਿਹੜੀ ਆ ਇਹ ਇਨਫਲੇਸ਼ਨ ਰੇਟ ਆਉਣ ਵਾਲੇ ਸਮੇਂ ਦੌਰਾਨ ਹੋ ਸਕਦਾ ਆ, ਸੋ ਮਹਿੰਗਾਈ ਹੋਰ ਘਟ ਸਕਦੀ ਹੈ।
ਜੀ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਆ ਇਹ ਜੇ ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਰ ਸਾਹਿਬ ਨੇ ਟਿਫ ਮਕੈਲਮ, ਉਹਨਾਂ ਦੀ ਗੱਲਬਾਤ ਕਰੀਏ ਜਾਂ ਕੁਛ ਜਿਹੜੀਆਂ ਹੋਰ ਰਿਪੋਰਟਸ ਵੀ ਆਈਆਂ ਨੇ ਜਿਹਦੇ ਵਿੱਚ Canadian Imperial Bank of Commerce ਦੀ ਜਿਹੜੇ ਪਾਲਿਸੀ ਮੇਕਰ ਨੇ, ਸੋ ਉਹਨਾਂ ਦੇ ਹਵਾਲੇ ਦੇ ਨਾਲ ਵੀ ਖਬਰਾਂ ਆ ਰਹੀਆਂ ਨੇ ਕਿ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਜਿਹੜੀ ਦੁਬਾਰਾ ਬੈਂਕ ਆਫ ਕੈਨੇਡਾ ਦੀਆਂ ਜਿਹੜੀਆਂ ਮੀਟਿੰਗਸ ਹੋਣੀਆਂ ਨੇ, ਸੋ ਉਹਦੇ ਵਿੱਚ ਇਹ ਜੋ ਇਹ ਰੇਟ ਘਟਾਉਣ ਦੀ ਜੋ ਰਫ਼ਤਾਰ ਹੈ ਉਹਦੇ ਵਿੱਚ ਤੇਜ਼ੀ ਆ ਸਕਦੀ ਹੈ। ਸੋ ਇਹਦੇ ਵਿੱਚ ਇੱਕ ਤਾਂ ਇਸ਼ਾਰਾ ਜਿਹੜਾ ਆ ਟਿਫ ਮਕੈਲਮ ਸਾਹਿਬ ਨੇ ਜਿਹੜਾ ਆ ਉਹ ਦਿੱਤਾ ਆ ਪੱਤਰਕਾਰਾਂ ਦੇ ਗੱਲਬਾਤ ਕਰਦੇ ਹੋਏ, ਕੱਲ੍ਹ ਉਹਨਾਂ ਨੇ ਗੱਲਬਾਤ ਕੀਤੀ ਹੈ। ਸੋ ਫਾਈਨੈਂਸ਼ੀਅਲ ਟਾਈਮਸ ਨੇ ਜੋ ਆਪਣੀ ਰਿਪੋਰਟ ਦਿੱਤੀ ਹੈ, ਸੋ ਉਹਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਤੇਲ ਦੀਆਂ ਕੀਮਤਾਂ ਘਟਣ ਦੇ ਨਾਲ ਜਿਹੜੀ ਸਾਡੀ ਇਕਨੋਮੀ ਕਾਫੀ ਜਿਹੜੀ ਆ ਘਟੀ ਆ, ਰਫ਼ਤਾਰ ਸਲੋ ਹੋਈ ਹੈ।
ਜੀ
ਸੋ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਕਹਿੰਦੇ ਵੀ ਮਹਿੰਗਾਈ ਹੋਰ ਘਟ ਸਕਦੀ ਹੈ। ਤੇ ਇੱਥੇ ਮਕੈਲਮ ਸਾਹਿਬ ਕਹਿ ਰਹੇ ਨੇ ਕਿ ਜਿਸ ਢੰਗ ਨਾਲ ਬੈਂਕ ਆਫ ਕੈਨੇਡਾ ਇੰਟਰਸਟ ਨੂੰ ਘਟਾ ਰਿਹਾ, ਕਿਉਂਕਿ ਕੁਆਟਰ ਕੁਆਟਰ ਕਰਕੇ ਉਹਨਾਂ ਨੇ ਤਿੰਨ ਵਾਰ ਘਟਾਇਆ, ਤਾਂ ਹੋ ਸਕਦਾ ਕਿ ਜੋ ਦਸੰਬਰ ਤੇ ਜਨਵਰੀ ਦੇ ਵਿੱਚ ਜੋ ਇਹ ਡਿਸੀਜਨ ਲਏ ਜਾਣੇ ਆ, ਸੋ ਉਹਦੇ ਵਿੱਚ ਕੁਆਟਰ ਦੀ ਜਗ੍ਹਾ ਦੋ ਦੋ ਕੁਆਟਰ ਕਰਕੇ ਵੀ ਜਾਣੀ ਕਿ ਇਹ ਦੋਨਾਂ ਵਾਰਾਂ ਦੇ ਵਿੱਚ ਜਿਹੜਾ ਇੱਕ ਪਰਸੈਂਟ ਦਾ ਹਿਸਾਬ ਦੇ ਨਾਲ ਰੇਟ ਜਿਹੜਾ ਘਟਾਇਆ ਜਾ ਸਕਦਾ।
ਜੀ
ਸੋ ਇਹਦੇ ਵਿੱਚ ਜੋ ਖਬਰਾਂ ਦੇ ਵਿੱਚ ਸੰਕੇਤ ਇਹੀ ਮਿਲ ਰਹੇ ਨੇ ਕਿ ਇਹ ਕੁਆਟਰ ਕੁਆਟਰ ਦੀ ਜਗ੍ਹਾ ਫਿਰ ਬਾਅਦ ਦੇ ਵਿੱਚ ਜਿਵੇਂ ਦਸੰਬਰ ਜਾਂ ਜਨਵਰੀ ਦਾ ਅਨੁਮਾਨ ਲਾਇਆ ਜਾ ਰਿਹਾ ਕਿ ਇਹ ਅੱਧਾ ਅੱਧਾ ਇਹ ਜਿਹੜਾ ਪਰਸੈਂਟ ਕਰਕੇ ਵੀ ਰੇਟ ਜਿਹੜੇ ਘਟਾਏ ਜਾ ਸਕਦੇ ਆ।
ਜੀ।
ਸੋ ਇਹਦੇ ਨਾਲ ਅਗਰ ਇਸ ਏਦਾਂ ਹੀ ਹੁੰਦਾ ਆ, ਜਿਸ ਢੰਗ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਤਾਂ ਤੇਜ਼ੀ ਦੇ ਨਾਲ ਜਿਹੜੇ ਆ ਇਹ ਬੈਂਕ ਦੇ ਜਿਹੜੇ ਰੇਟ ਨੇ ਘਟ ਸਕਦੇ ਨੇ ਤੇ ਇਹਦੇ ਵਾਸਤੇ ਜਿਹੜਾ ਮਾਹੌਲ ਹੈ ਇੱਕ ਤਰੀਕੇ ਦਾ ਹੁਣ ਢੁਕਵਾਂ ਬਣਿਆ ਹੋਇਆ। ਸੋ ਉਮੀਦ ਹੈ ਜੇ ਇਸ ਢੰਗ ਨਾਲ ਹੋ ਜਾਂਦਾ ਤੇ ਜਲਦ ਜਿਹੜੇ ਰੇਟ ਜਿਹੜੇ ਨੇ ਕਾਫੀ ਥੱਲੇ ਆ ਸਕਦੇ ਨੇ।
ਸੋ ਇਨਫਲੇਸ਼ਨ ਨੂੰ ਲੈ ਕੇ ਇਹ ਵੀ ਗੱਲਾਂ ਚੱਲ ਰਹੀਆਂ ਨੇ ਸਾਰਾ ਕੁਛ। ਸੋ ਆਉਣ ਵਾਲੇ ਭਾਈ ਹੁਣ ਜਿਹੜੇ ਦੋ ਮਹੀਨੇ ਨੇ, ਅਕਤੂਬਰ, ਨਵੰਬਰ, ਹਜੇ ਦਸੰਬਰ ਤੱਕ ਹੀ ਲਾ ਲਓ, ਹਜੇ ਹੋਰ ਘਟਣ ਦੀ ਆਸ ਨਹੀਂ ਗੀ। ਅ, ਅਨੁਮਾਨ ਇਹੀ ਹੈ ਵੀ ਦਸੰਬਰ ਦੇ ਵਿੱਚ ਡਿਸੀਜਨ ਆਉਣਗੇ। ਪ੍ਰੈਣ ਸਾਹਿਬ, ਇਹ ਤਾਂ ਹੈਗਾ ਇੰਟਰਸਟ ਰੇਟ ਘਟਣ ਦੀ ਅ, ਗੱਲਬਾਤ, ਤੇ ਹੁਣ ਕੈਨੇਡਾ 'ਚ ਕਿਤੇ ਜਗ੍ਹਾ ਕਿਸੇ ਜਗ੍ਹਾ ਅ, ਕਿਰਾਏ ਘਰਾਂ ਦੇ ਵੱਧ ਨੇ, ਕਿਤੇ ਘੱਟ ਨੇ ਜੀ ਪ੍ਰੈਣ ਸਾਹਿਬ?
ਦੇਖੋ ਪਿੰਦਰ ਜੀ, ਜਿਹੜੇ ਕਿਰਾਏ ਹੁੰਦੇ ਨੇ ਉਹ ਤਾਂ ਬੇਸਿਕਲੀ ਇਹੀ ਆ ਕਿ ਤੁਸੀਂ ਰਹਿ ਕਿੱਥੇ ਰਹੇ ਹੋ।
ਜੀ।
ਅਗਰ ਤੁਸੀਂ ਇਸ ਸਮੇਂ ਟੋਰਾਂਟੋ ਵਰਗੇ ਖੇਤਰ 'ਚ ਰਹਿ ਰਹੇ ਹੋ, ਵੈਨਕੂਵਰ ਵਰਗੇ ਖੇਤਰ 'ਚ ਰਹਿ ਰਹੇ ਹੋ, ਤਾਂ ਉੱਥੇ ਤਾਂ ਡੈਫੀਨੇਟਲੀ ਤੁਹਾਨੂੰ ਵੱਧ ਕਿਰਾਇਆ ਹੀ ਦੇਣਾ ਪਵੇਗਾ। ਜੇ ਤੁਸੀਂ ਇਸ ਤੋਂ ਬਾਅਦ ਕਿਤੇ ਛੋਟੇ ਸ਼ਹਿਰਾਂ 'ਚ ਰਹਿ ਰਹੇ ਹੋ ਤਾਂ ਉੱਥੇ ਇੰਨੇ ਵੱਡੇ ਪੱਧਰ ਤੇ ਕਿਰਾਏ ਨਹੀਂ ਹੁੰਦੇ ਜਿੰਨੇ ਵੱਡੇ
ਜੀ ਪਰ ਪਰ ਪ੍ਰਧਾਨ ਸਾਹਿਬ, ਇੱਥੇ ਹੁਣ ਤੋਂ ਖਬਰ ਸਾਹਮਣੇ ਆ ਰਹੀ ਹੈ ਵੀ ਵੱਡੇ ਸ਼ਹਿਰਾਂ 'ਚ ਕਿਰਾਏ ਘਟੇ ਨੇ, ਛੋਟਿਆਂ 'ਚ ਵਧੇ ਨੇ।
ਦੇਖੋ, ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਜੋ ਰੈਂਟਲਸ ਡਾਟ ਸੀ ਏ ਆ ਕਿ ਜੋ ਅਰਬਨੇਸ਼ਨ ਦੀ ਜਿਹੜੀ ਨਵੀਂ ਰਿਪੋਰਟ ਸਾਹਮਣੇ ਆਈ ਹੈ ਸੋ ਇਹਦੇ ਵਿੱਚ ਉਹ ਕਹਿ ਰਹੇ ਨੇ ਕਿ ਅਗਸਤ ਮਹੀਨੇ ਦੇ ਵਿੱਚ ਜੋ ਕੈਨੇਡਾ ਦੇ ਵੱਡੇ ਤੇ ਮਹਿੰਗੇ ਜੋ ਸ਼ਹਿਰ ਨੇ, ਸੋ ਉਹਨਾਂ ਦੇ ਵਿੱਚ ਕਹਿੰਦੇ ਕਿਰਾਇਆ ਵਿੱਚ ਕਮੀ ਆਈ ਹੈ, ਜਦੋਂ ਕਿ ਜਿਹੜੇ ਛੋਟੇ ਸ਼ਹਿਰ ਨੇ ਜਾਂ ਦਰਮਿਆਨੇ ਸ਼ਹਿਰ ਨੇ, ਸੋ ਉਹਨਾਂ ਦੇ ਵਿੱਚ ਜੋ ਆ ਕਿਰਾਏ ਵਧੇ ਨੇ।
ਜੀ, ਜੀ
ਸੋ ਇਹਦੇ ਵਿੱਚ ਉਹ ਵੈਨਕੂਵਰ ਦੀ ਉਦਾਹਰਨ ਦੇ ਰਹੇ ਨੇ, ਕਹਿੰਦੇ ਕਿ ਵੈਨਕੂਵਰ ਦੇ ਵਿੱਚ ਜੋ ਕਿਰਾਏ ਦੀ ਦਰ ਹੈ ਇਹ ਪਿਛਲੇ ਸਾਲ ਦੇ ਮੁਕਾਬਲੇ ਕਹਿੰਦੇ ਛੇ ਫੀਸਦੀ ਘੱਟ ਹੋ ਕੇ ਤਿੰਨ ਹਜ਼ਾਰ ਇੱਕ ਸੌ ਸੋਲਾਂ ਡਾਲਰ ਤੇ ਜਿਹੜੀ ਆ ਔਸਤ ਪਹੁੰਚੀ ਹੈ। ਤਾਂ ਇਹ ਘਟਾਅ ਜਿਹੜਾ ਲਗਾਤਾਰ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਤੇ ਟੋਰਾਂਟੋ ਦੇ ਵਿੱਚ ਵੀ ਦੱਸ ਰਹੇ ਨੇ ਵੀ ਘਟਾਏ ਜਿਹੜੇ ਕਿਰਾਏ ਨੇ ਸੱਤ ਫੀਸਦੀ ਘੱਟ ਹੋ ਕੇ ਇਹ ਦੋ ਇਹ ਚ ਵੀਹ ਸੌ ਛੇ ਸੌ ਸਤਾਨਵੇਂ, ਦੋ ਹਜ਼ਾਰ ਛੇ ਸੌ ਸਤਾਨਵੇਂ ਜਿਹੜੇ ਨੇ ਹੋ ਗਏ ਨੇ। ਤੇ ਇਹਦੇ ਵਿੱਚ ਪਿੰਦਰ ਜੀ ਨਾਲ ਇਹ ਆ ਕਿ ਜਿਹੜੀ ਥੋੜੀ ਕਮੀ ਆਟਵਾ, ਮੌਂਟਰੀਅਲ ਤੇ ਕੈਲਗਰੀ ਵਰਗੇ ਜਿਹੜੇ ਸ਼ਹਿਰ ਨੇ ਉੱਥੇ ਵੀ ਦੇਖਣ ਨੂੰ ਮਿਲੀ ਆ, ਪਰ ਜਿਹੜੇ ਛੋਟੇ ਸ਼ਹਿਰ ਨੇ ਜਿਹਦੇ ਵਿੱਚ ਦੇਖੀਏ ਕਿ ਕੁਬੈਕ ਸਿਟੀ ਹੈ ਜਿਹਦੇ ਚ ਬਾਈ ਫੀਸਦੀ ਕਿਰਾਇਆ ਵੱਧ ਗਿਆ, ਰਜਾਈਨਾ ਦੇ ਵਿੱਚ ਅਠਾਰਾਂ ਫੀਸਦੀ ਵੱਧ ਗਿਆ, ਗੈਟੀਨੋ ਦੇ ਵਿੱਚ ਵੀ ਕਿਰਾਏ ਵਧੇ ਨੇ, ਤੇ ਕੁਬੈਕ ਦੇ ਵਿੱਚ ਕਹਿੰਦੇ ਆ ਇਹ ਪੰਦਰਾਂ ਫੀਸਦੀ ਔਸਤ ਜਿਹੜਾ ਆ ਇਹ ਵੱਧ ਗਿਆ ਆ। ਤੇ ਇਹ ਛੋਟੇ ਛੋਟੇ ਜਿਹੜੇ ਸ਼ਹਿਰ ਬਹੁਤੀ ਆਬਾਦੀ ਪੱਖੋਂ ਵੱਡੇ ਨਹੀਂ ਆ ਤੇ ਉਹਨਾਂ ਦੇ ਵਿੱਚ ਕਹਿੰਦੇ ਆ ਕਿਰਾਏ ਜਿਹੜੇ ਨੇ ਵਧੇ ਨੇ, ਪਰ ਜਿਹੜੇ ਵੱਡੇ ਮਹਾਨਗਰ ਨੇ।
ਵੈਨਕੂਵਰ ਤੇ ਟੋਰਾਂਟੋ ਵਰਗੇ, ਤੇ ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੇ ਕਿਰਾਏ ਨੇ ਉਹ ਘੱਟ ਹੋਏ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਇਹ ਕਿਸ ਤਰ੍ਹਾਂ ਦਾ ਰੁਝਾਨ ਰਹਿੰਦਾ ਆ, ਇਹ ਕਾਫੀ ਕੁਛ ਜਿਹੜਾ ਜੌਬ ਓਪਰਚੁਨਿਟੀ ਦੇ ਉੱਪਰ ਵੀ ਡਿਪੈਂਡ ਕਰਦਾ, ਕਿਉਂਕਿ ਹੁਣ ਤੁਸੀਂ ਇਸ ਸਮੇਂ ਦੇਖ ਰਹੇ ਹੋ ਕਿ ਟੋਰਾਂਟੋ ਤੇ ਜਿਹੜੇ ਵੈਨਕੂਵਰ ਵਰਗੇ ਸ਼ਹਿਰ ਨੇ, ਸੋ ਉਹਨਾਂ 'ਚ ਕੰਮਾਂ ਕਾਜਾਂ ਦੀ ਕਾਫੀ ਜਿਹੜੀ ਮੁਸ਼ਕਲ ਆ ਰਹੀ ਹੈ। ਸੋ ਕੰਮ ਕਾਜ ਜਿਹੜੇ ਆ ਉਹ ਮਿਲ ਨਹੀਂ ਰਹੇ ਤੇ ਇਸ ਕਾਰਨ ਜਿਹੜਾ ਆ ਲੋਕ ਫਿਰ ਜ਼ਿਆਦਾ ਛੋਟੇ ਸ਼ਹਿਰਾਂ ਵੱਲ ਰੁਝਾਨ ਕਰਦੇ ਨੇ, ਕਿਉਂਕਿ ਥੋੜ੍ਹੀਆਂ ਜਿਹੀਆਂ ਓਪਰਚੁਨਿਟੀਆਂ ਵੀ ਵੱਧ ਹੋ ਸਕਦੀਆਂ ਨੇ, ਤੇ ਇਸ ਕਾਰਨ ਇਹ ਜਿਹੜਾ ਆ ਇਸ ਤਰੀਕੇ ਦੇ ਜਿਹੜੇ ਡਾਟਾ ਆ ਉਹ ਸਾਹਮਣੇ ਆ ਰਿਹਾ। ਤੇ ਨਾਲ ਇਹਦੇ
ਪਧਿਆਣ ਸਾਹਿਬ, ਇੱਕ ਖਬਰ, ਇੱਕ ਇੰਪੋਰਟੈਂਟ ਖਬਰ ਨਾ ਰਹਿ ਜਾਵੇ, ਉਹ ਖਬਰ ਇਹ ਹੈ ਪਧਿਆਣ ਸਾਹਿਬ, ਕਈ ਵਾਰ ਆਪਾਂ ਨੂੰ ਇਹ ਹੁੰਦਾ ਹੈ ਵੀ ਪਰ ਆਪਾਂ ਤਾਂ ਐਨ ਠੋਕ ਵਜਾ ਕੇ ਲੋਕਾਂ ਦੀ ਆਵਾਜ਼ ਬਣ ਕੇ ਰੇਡੀਓ ਪ੍ਰੋਗਰਾਮ ਪੇਸ਼ ਕਰੀਦਾ, ਹੋ ਨਹੀਂ ਸਕਦਾ ਵੀ ਸਿਟੀ ਆਫ ਬਰੈਂਪਟਨ ਕਦੇ ਸੁਰਖੀਆਂ ਦੇ ਵਿੱਚ ਨਾ ਰਹੇ। ਸੋ ਪਿਛਲੇ ਦਿਨੀ ਕੋਈ ਇੱਥੇ ਪ੍ਰੋਗਰਾਮ ਹੋਇਆ ਸੀ ਤੇ ਮੋਟੇ ਡਾਲਰ ਦਿੱਤੇ ਗਏ ਆ ਕਿਸੇ ਕਲਾਕਾਰ ਨੂੰ। ਕੀ ਖਬਰ ਹੈ ਪਧਿਆਣ ਸਾਹਿਬ?
ਹਾਂ ਜੀ, ਇਸ ਤੋਂ ਪਹਿਲਾਂ ਮੈਂ ਇੱਕ Employment and Social Development Canada ਦੀ ਖਬਰ ਦੇਣ ਲੱਗਾ ਸੀਗਾ।
ਜੀ।
ਸੋ ਇਹ ਇਹਨਾਂ ਦੀ ਖਬਰ ਇਹ ਆ ਕਿ ਜੋ Employment and Social Development Canada ਤੇ ਕੈਨੇਡਾ ਰੈਵਨਿਊ ਏਜੰਸੀ ਆ, ਇਹਨਾਂ ਨੇ ਡਾਟਾ ਸ਼ੇਅਰਿੰਗ ਐਗਰੀਮੈਂਟ ਆਪਸ ਦੇ ਵਿੱਚ ਕੀਤਾ ਆ, ਤੇ ਇਹਦੇ ਨਾਲ ਇਹ ਕੀ ਕਰਨਗੇ ਕਿ ਜੋ ਇਨਫੋਰਸਮੈਂਟ ਦੇ ਐਫਰਟਸ ਹੁੰਦੇ ਨੇ, ਇਹ ਖਾਸ ਤੌਰ ਤੇ ਜੇਕਰ ਅਸੀਂ ਟਰਾਂਸਪੋਰਟੇਸ਼ਨ ਸੈਕਟਰ ਦੀ ਗੱਲਬਾਤ ਕਰੀਏ, ਸੋ ਇਹਦੇ ਵਿੱਚ ਇਹ ਇਸ ਚੀਜ਼ ਨੂੰ ਲਾਗੂ ਕਰਨਗੇ।
ਜੀ,
ਇਹਦੇ ਵਿੱਚ Employment and Social Development Canada ਤੇ ਕੈਨੇਡਾ ਰੈਵਨਿਊ ਏਜੰਸੀ ਆਪਣਾ ਜੋ ਡਾਟਾ ਇੱਕ ਦੂਜੇ ਨਾਲ ਸ਼ੇਅਰ ਕਰਨਗੇ। ਸੋ ਇਹਦੇ ਵਿੱਚ ਖਾਸ ਤੌਰ ਤੇ ਪੰਜੇ ਕਿ ਇਹ ਆ ਕਿ ਜਿਹੜਾ ਡਰਾਈਵਿੰਗ ਇੰਕ ਸਕੀਮ ਹੈ, ਸੋ ਜੋ ਪਹਿਲਾਂ ਵੀ ਕਾਫੀ ਇਸ ਬਾਬਤ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਨੇ, ਜਿਹੜਾ ਇਹਦਾ ਮਿਸਯੂਜ਼ ਹੁੰਦਾ ਆ, ਅਨਫੇਅਰ ਲੇਬਰ ਪ੍ਰੈਕਟਿਸ ਹੁੰਦੀ ਆ ਕਿ ਬਹੁਤ ਸਾਰੇ ਜਿਹੜੇ ਡਰਾਈਵਰਸ ਹੁੰਦੇ ਨੇ ਉਹਨਾਂ ਨੂੰ ਇਨਕੋਰਪੋਰੇਸ਼ਨ ਦੇ ਤਹਿਤ ਜਿਹੜੀਆਂ ਨੇ ਉਹਨਾਂ ਨੂੰ ਇਹ ਜੋ ਵੀ ਉਹਨਾਂ ਨੂੰ ਪੇ ਵਗੈਰਾ ਕੀਤੀ ਜਾਂਦੀ ਹੈ, ਸੋ ਇਹਦੇ ਨਾਲ ਜੋ ਟੈਕਸ ਵਗੈਰਾ ਹੁੰਦਾ ਆ, ਸੋ ਉਹਦਾ ਵੀ ਕਾਫੀ ਨੁਕਸਾਨ ਹੁੰਦਾ ਆ।
ਜੀ,
ਸੋ ਇਹ ਚੀਜ਼ਾਂ ਨੂੰ ਜਿਹੜਾ ਆ ਇਹ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਜਾਂ ਇਹ ਟੈਕਸ ਚੋਰੀ ਬਚਾਉਣ ਵਾਸਤੇ ਜਾਂ ਜਿਹੜੀਆਂ ਇਹ ਅਨਫੇਅਰ ਲੇਬਰ ਪ੍ਰੈਕਟਿਸ ਹੁੰਦੀਆਂ ਨੇ, ਸੋ ਇਹਨੂੰ ਰੋਕਣ ਵਾਸਤੇ ਇਹ ਹੁਣ ਇਹ ਜਿਹੜਾ ਐਗਰੀਮੈਂਟ ਹੋਇਆ ਆ ਡਾਟਾ ਸ਼ੇਅਰਿੰਗ, ਸੋ ਇਹਦੇ ਨਾਲ ਆਉਣ ਵਾਲੇ ਸਮੇਂ ਦੌਰਾਨ ਇਹ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾਊਗੀ ਕਿ ਇਹ ਚੀਜ਼ਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ, ਜਿਹੜੀ ਇਹ ਟੈਕਸ ਚੋਰੀ ਹੁੰਦੀ ਆ, ਸੋ ਇਹਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਰੋਕਿਆ ਜਾਵੇ। ਸੋ ਇਹ ਜਿਹੜੀ ਇਹ ਇਨਫੋਰਮੇਸ਼ਨ ਹੈ, ਇਹ Employment and Social Development Canada ਨੇ ਸਤੰਬਰ ਗਿਆਰਾਂ ਦੀ ਜਿਹੜੀ ਆਪਣੀ ਅਨਾਉਂਸਮੈਂਟ, ਜਿਹੜੀ ਕੁਝ ਦਿਨ ਪਹਿਲਾਂ ਅਨਾਉਂਸਮੈਂਟ ਵੀਕਐਂਡ ਤੇ ਹੋਈ ਹੈ, ਸੋ ਉਹਦੇ ਵਿੱਚ ਦਿੱਤੀ ਹੈ। ਸੋ ਆਉਣ ਵਾਲੇ ਸਮੇਂ ਦੌਰਾਨ ਕਿੰਨਾ ਕੁ ਅਸਰ ਪੈਂਦਾ ਆ, ਕਿੰਨਾ ਕੁ ਸੀ ਆਰ ਏ ਵੱਲੋਂ ਫਿਰ ਇਸ ਤਰੀਕੇ ਦੀਆਂ ਆਡਿਟਸ ਵਗੈਰਾ ਕੀਤੀਆਂ ਜਾਂਦੀਆਂ ਨੇ, ਇਹ ਹੁਣ ਉਹਨਾਂ ਦੇ ਉੱਪਰ ਡਿਪੈਂਡ ਕਰਦਾ।
ਜੀ,
ਪਰ ਇਹ ਕਾਫੀ ਅਹਿਮ ਹੋਵੇਗਾ ਜੇਕਰ ਦੋਵਾਂ ਦੇ ਡਾਟਾ ਸ਼ੇਅਰਿੰਗ ਦੇ ਨਾਲ ਜਿਹੜਾ ਆ ਫਿਰ ਆਉਣ ਵਾਲੇ ਸਮੇਂ ਦੌਰਾਨ ਇਸ ਤਰੀਕੇ ਦੇ ਜਿਹੜੇ ਲੂਪ ਹੋਲਸ ਹੁੰਦੇ ਨੇ ਜਾਂ ਇਸ ਤਰੀਕੇ ਦੇ ਜਿਹੜੇ ਅਨਫੇਅਰ ਲੇਬਰ ਪ੍ਰੈਕਟਿਸ ਕੀਤੀਆਂ ਜਾਂਦੀਆਂ ਨੇ, ਇਹਨਾਂ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੋਣਗੀਆਂ।
ਜੀ, ਜੀ ਜੀ ਜੀ
ਤੇ ਜਿਹੜੀ ਪਿੰਡ ਜੀ ਤੁਸੀਂ ਗੱਲ ਕਰ ਰਹੇ ਸੀਗੇ, ਸੋ ਉਹਦੇ ਵਿੱਚ ਕੀ ਹੈ ਕਿ ਜੋ ਇਨਫੋਰਮੇਸ਼ਨ ਜਿਹੜੀ ਨਿਕਲੀ ਹੈ ਫਰੀਡਮ ਆਫ ਇਨਫੋਰਮੇਸ਼ਨ ਐਕਟ ਦੇ ਤਹਿਤ, ਸੋ ਉਹਦੇ ਵਿੱਚ ਸਿਟੀ ਆਫ ਬਰੈਂਪਟਨ ਬਾਰੇ ਹੈ ਕਿ ਜਦੋਂ ਇਹ ਕੈਨੇਡਾ ਡੇ ਦੇ ਮੌਕੇ ਚਿੰਗੂਸੀ ਪਾਰਕ ਦੇ ਵਿੱਚ ਜੋ ਇੱਕ ਪ੍ਰੋਗਰਾਮ ਜੋ ਕੈਨੇਡਾ ਡੇ ਦੇ ਮੌਕੇ ਤੇ ਕਰਵਾਇਆ ਗਿਆ ਸੀਗਾ ਸਿਟੀ ਵੱਲੋਂ, ਸੋ ਉਹਦੇ ਤੇ ਪਤਾ ਲੱਗਾ ਹੈ ਕਿ ਜੋ ਸ਼੍ਰੀਲੰਕਨ ਮੂਲ ਦੇ ਜੋ ਰੈਪਰ ਹੈ ਐਮ ਆਈ ਏ, ਸੋ ਇਹਨਾਂ ਨੂੰ ਵੀ ਸੱਦਿਆ ਗਿਆ ਸੀ, ਕੁਝ ਹੋਰ ਕਲਾਕਾਰ ਵੀ ਨਾਲ ਨੇ। ਸੋ ਇਸ ਇਕੱਲੇ ਇਹ ਜਿਹੜੇ ਸ਼੍ਰੀਲੰਕਨ ਮੂਲ ਦੀ ਇਹ ਰੈਪਰ ਹੈ, ਸੋ ਇਹਨੂੰ ਤਕਰੀਬਨ ਸਾਢੇ ਚਾਰ ਲੱਖ ਅਮਰੀਕਨ ਡਾਲਰ, ਜਿਹੜੀ ਉਸ ਵੇਲੇ ਦੀ ਕੀਮਤ ਕੈਨੇਡੀਅਨ ਦੇ ਹਿਸਾਬ ਨਾਲ ਛੇ ਲੱਖ ਗਿਆਰਾਂ ਹਜ਼ਾਰ ਦੇ ਕਰੀਬ ਬਣਦੀ ਸੀਗੀ, ਸੋ ਐਨੇ ਅਮਾਉਂਟ ਜਿਹੜੀ ਆ ਇਹ ਪੇ ਕੀਤੀ ਗਈ ਹੈ। ਸੋ ਇਸ ਅਮਾਉਂਟ ਨੂੰ ਲੈ ਕੇ ਵੀ ਜਿਹੜਾ ਆ ਇਹ ਜਿਹੜੀ ਇਨਫੋਰਮੇਸ਼ਨ ਇਹ ਤੋਂ ਬਾਹਰ ਨਿਕਲ ਕੇ ਆਈ ਹੈ ਤੇ ਲੋਕਾਂ ਦੇ ਵਿੱਚ ਕਾਫੀ ਜਿਹੜੇ ਸਵਾਲ ਵੀ ਇਸ ਵਕਤ ਖੜੇ ਹੋ ਰਹੇ ਨੇ ਕਿ ਇੰਨਾ ਜ਼ਿਆਦਾ ਖਰਚਾ ਜਿਹੜਾ ਆ ਇੱਕ ਕਲਾਕਾਰ ਦੇ ਉੱਪਰ ਕਰਨੇ ਦੀ ਕੀ ਲੋੜ ਸੀ, ਕਿ ਆਲਰੇਡੀ ਇਹ ਲੋਕਾਂ ਦੇ ਉੱਪਰ ਪਹਿਲਾਂ ਹੀ ਕਾਫੀ ਟੈਕਸ ਦੀ ਜਿਹੜਾ ਭਾਰ ਹੈ ਉਹ ਪਿਆ ਹੋਇਆ ਆ। ਜੇ ਕੋਈ ਵੀ ਨਵੀਂ ਅਗਰ ਕੋਈ ਸਹੂਲਤ ਜਿਹੜੀ ਆ ਲੋਕਾਂ ਵੱਲੋਂ ਮੰਗੀ ਜਾਂਦੀ ਹੈ, ਸੋ ਉਸ ਬਾਬਤ ਜੋ ਹੈ ਸਿਟੀ ਫਿਰ ਇਹ ਕਾਫੀ ਇਹੋ ਜਿਹੀਆਂ ਗੱਲਾਂ ਬਾਤਾਂ ਸਾਹਮਣੇ ਲਿਆਉਂਦੀ ਆ ਵੀ ਸਾਨੂੰ ਟੈਕਸ ਦੇ ਵਿੱਚ ਵਾਧਾ ਕਰਨਾ ਪਵੇਗਾ, ਵੀ ਸਾਡੇ ਕੋਲ ਇੰਨਾ ਬਜਟ ਨਹੀਂ ਹੈ, ਕਿਉਂਕਿ ਪਿਛਲੇ ਦਿਨਾਂ ਦੌਰਾਨ ਜੋ ਇਹ ਲੋਕਾਂ ਦੇ ਘਰਾਂ ਦੇ ਮੂਹਰੇ ਜੋ ਬਰਫ਼ ਦੀ ਇੱਕ ਵੱਟ ਬਣ ਜਾਂਦੀ ਹੈ, ਇਸ ਨੂੰ ਹਟਾਉਣ ਦੀ ਗੱਲਬਾਤ ਕੀਤੀ ਗਈ ਸੀ। ਸੋ ਉਸ ਬਾਬਤ ਵੀ ਜੋ ਇਹ ਰਿਪੋਰਟ ਨਿਕਲ ਕੇ ਸਾਹਮਣੇ ਆਈ ਸੀ, ਸੌ ਸਵਾ ਸੌ ਡਾਲਰ ਇਹ ਟੈਕਸ ਵਧਾਉਣ ਦੀ ਫਿਰ ਗੱਲ ਹੋਈ ਸੀ ਵੀ ਤਾਂ ਹੀ ਇਹ ਸਹੂਲਤ ਮਿਲੇਗੀ ਜੇਕਰ ਇੰਨਾ ਕੁ ਟੈਕਸ ਵਧਦਾ।
ਜੀ
ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਿਰ ਇਹ ਜਿਹੜਾ ਜੁਲਾਈ ਇੱਕ ਦਾ ਪ੍ਰੋਗਰਾਮ ਸੀਗਾ ਤੇ ਇੰਨਾ ਮਹਿੰਗਾ ਕਲਾਕਾਰ ਉੱਥੇ ਲੈ ਕੇ ਆਉਣ ਦੀ ਕੀ ਲੋੜ ਸੀ, ਇੰਨਾ ਖਰਚਾ ਕਰਨ ਦੀ ਕੀ ਲੋੜ ਸੀ। ਸੋ ਇਸ ਬਾਬਤ ਇਨਫੋਰਮੇਸ਼ਨ ਨਿਕਲਣ ਤੋਂ ਬਾਅਦ ਸਵਾਲ ਲੋਕਾਂ ਦੇ ਵਿੱਚ ਜ਼ਰੂਰ ਆਏ ਨੇ। ਤੇ ਇਹਦੇ ਵਿੱਚ ਜੇਕਰ ਅਸੀਂ ਸਿਟੀ ਆਫ ਬਰੈਂਪਟਨ ਦੀ ਗੱਲਬਾਤ ਕਰੀਏ, ਸੋ ਉਹਨਾਂ ਨੇ ਆਪਣਾ ਜੋ ਪੱਖ ਪੇਸ਼ ਕੀਤਾ, ਸਪਸ਼ਟੀਕਰਨ ਦਿੱਤਾ ਆ। ਉਹ ਕਹਿੰਦੇ ਵੀ ਸਾਨੂੰ ਇਹ ਕੁਝ ਸਪਾਂਸਰ ਵਗੈਰਾ ਵੀ ਨਾਲ ਮਿਲ ਗਏ ਸੀਗੇ, ਕੁਝ ਜੋ ਉੱਥੇ ਵੈਂਡਰਸ ਵਗੈਰਾ ਹੁੰਦੇ ਨੇ, ਸੋ ਉਹਨਾਂ ਤੋਂ ਇਨਕਮ ਹੋ ਗਈ ਸੀ। ਕਹਿੰਦੇ ਕੁਝ ਹਿੱਸਾ ਇਸ ਪੇਮੈਂਟ ਦਾ ਕਹਿੰਦੇ ਅਸੀਂ ਉੱਥੋਂ ਕਵਰ ਕਰ ਲਿਆ ਸੀਗਾ। ਸੋ ਭਾਵ ਵੀ ਜ਼ਿਆਦਾ ਆਪਣੇ ਪੱਲਿਓਂ ਦੇ ਦਿੱਤਾ, ਕੁਝ ਸਪਾਂਸਰਸ ਕਵਰ ਕਰ ਲਿਆ, ਪਰ ਫਿਰ ਵੀ ਲੋਕਾਂ ਦੇ ਮਨਾਂ 'ਚ ਸਵਾਲ ਜ਼ਰੂਰ ਨੇ, ਜਦੋਂ ਖਰਚਾ ਕਰਨਾ ਹੁੰਦਾ ਵੀ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਕਰਨਾ ਚਾਹੀਦਾ।
ਜੀ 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 ਪ੍ਰਧਾਨ ਸਾਹਿਬ, ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਜੀਐਨਜੀ ਆਈ ਡਾਕਟਰ। ਸੋ ਭਾਈ ਆਪਾਂ ਵੀ ਕੰਨ ਅੱਖਾਂ ਖੋਲ ਕੇ ਰੱਖੀਏ, ਜੇ ਅੱਖਾਂ ਦੀ ਗੱਲਬਾਤ ਹੋਈ ਆ ਤੇ ਆਮ ਲੋਕਾਂ ਦੀਆਂ ਅੱਖਾਂ ਤਾਂ ਖੁੱਲ੍ਹਣੇ ਨਹੀਂ ਦਿੰਦੀਆਂ ਸਰਕਾਰਾਂ, ਪਰ ਫਿਰ ਵੀ ਕਈ ਵਾਰ ਜੇ ਨਿਗਾਹ ਕਿਤੇ ਧੁੰਦਲੀ ਤੁਹਾਨੂੰ ਆਪਣੇ ਆਪ ਹੀ ਲੱਗਦੀ ਹੋਵੇ ਤਾਂ ਨਿਗਾਹ ਚੈੱਕ ਕਰਾ ਲਿਓ। ਰੋਹਿਲਾ ਸਨ ਮੇਵਸ ਦੇ ਇੰਟਰਸੈਕਸ਼ਨ ਤੇ ਗਿੱਲ ਐਂਡ ਗਰੇਵਾਲ ਦੋਨੇ ਹਸਬੈਂਡ ਵਾਈਫ ਅੱਖਾਂ ਦੇ ਡਾਕਟਰ ਨੇ, ਸਿਰਫ ਡੇਢ ਸੌ ਡਾਲਰ ਲੈਣੇ ਆ। ਫਿਰ ਡੇਢ ਸੌ ਡਾਲਰ ਲਾ ਕੇ ਤੁਹਾਨੂੰ ਜਿਹੜਾ ਇਨਫੋਰਮੇਸ਼ਨ ਐਕਟ ਆ, ਫਰੀਡਮ ਆਫ ਇਨਫੋਰਮੇਸ਼ਨ ਵਾਲਾ, ਤੁਸੀਂ ਪੜ੍ਹ ਸਕਦੇ ਹੋ, ਖਬਰ ਵੀ ਪੜ੍ਹ ਲਓਗੇ ਤੇ ਵੀ ਭਾਈ ਛੇ ਲੱਖ ਡਾਲਰ ਲਾਤਾ ਸਿਟੀ ਆਫ ਬਰੈਂਪਟਨ ਨੇ ਇੱਕ ਕਲਾਕਾਰ ਨੂੰ ਬੁਲਾਉਣ ਦੇ ਉੱਤੇ, ਬਾਕੀ ਹੋਰ ਕਲਾਕਾਰਾਂ ਦੇ ਅਲੱਗ ਪੇਮੈਂਟਾਂ ਹੋਈਆਂ ਨੇ। ਤੇ ਜ਼ਰੂਰ ਨਿਗਾਹ ਚੈੱਕ ਕਰ ਲਓ, ਨਿਗਾਹ ਵਾਲੀ ਐਨਕ ਸਿਰਫ ਡੇਢ ਸੌ ਡਾਲਰ ਚ, ਨੌ ਸੌ ਪੰਜ ਚਾਰ ਸੌ ਸਤਾਨਵੇਂ ਪੰਦਰਾਂ ਗਿਆਰਾਂ G N G eye doctor. Hundred percent vegetarian pizza ਖਾਣਾ, ਪਪੂਲਰ ਪੀਜ਼ਾ ਨੌ ਸੌ ਪੰਜ ਅੱਠ ਸੌ ਚੁਹੱਤਰ ਬਿਆਲੀ ਬਿਆਲੀ। ਔਰ ਉਹਦੇ ਨਾਲ ਨਾਲ ਪਾਰਟੀ ਛੋਟੀ ਜਾਂ ਵੱਡੀ ਵਧੀਆ ਬੈਂਕਟ ਹਾਲ ਚਾਹੁੰਦੇ ਹੋ ਤਾਂ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਚਾਰ ਇੱਕ ਛੇ ਛੇ ਇੱਕ ਨੌਂ ਇਕਾਨਵੇਂ ਇਕਾਨਵੇਂ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਸੋ ਇਹ ਸੀਗੀਆਂ ਸਾਡੀਆਂ ਹੁਣ ਤੱਕ ਦੀਆਂ ਖਾਸ ਖਾਸ ਖਬਰਾਂ ਸਰਦਾਰ ਕੁਲਤਰਨ ਸਿੰਘ ਪਧਿਆਣਾ ਹੋਰਾਂ ਨੇ ਪੇਸ਼ ਕੀਤੀਆਂ। ਤੇ ਪਧਿਆਣਾ ਸਾਹਿਬ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਪਧਿਆਣਾ ਸਾਹਿਬ ਦਾ ਇੱਕੋ ਇੱਕ ਨੰਬਰ ਹੈ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਧਿਆਣਾ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ।